ਉਹ ਤਾਂ ਹੀ ਨਹੀਂ ਆਇਆ, ਕਹਿੰਦਾ ਮੈਂ ਅੱਜ ਬੇਵਫਾਈ ਨਹੀਂ ਕਰਨੀ, ਮੈਂ ਫੇਰ ਆਵਾਂਗਾ।
ਨਹੀਂ, ਨਹੀਂ, ਅੱਗ ਨਾ ਲਾਇਓ, ਲੰਮਾ ਪਾ ਦੀ।
ਉਹਦਾ ਮਾੜਾ ਤੇਲ ਫੜ ਦੋ। ਦਾ ਵਫਾਦਾਰ ਬਣੋ। ਔਰ ਅਸੀਂ ਇਹ ਸਾਬਤ ਕੀਤਾ ਹੈ ਕਿ ਅਸੀਂ ਕੌਮ ਦੇ ਵਫਾਦਾਰ ਹਾਂ, ਇਨਸਾਨ ਦੇ ਨਹੀਂ। ਪਾਰਟੀਆਂ ਇੱਕ
ਅਮਿਤ ਸ਼ਾਹ ਮੁਰਦਾਬਾਦ! ਬੀਜੇਪੀ ਸਰਕਾਰ ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਬਾਬਾ ਸਾਹਿਬ ਤੇਰੀ ਸੋਚ ਤੇ।
ਮਾਮਾ ਮਰ ਗਿਆ।
ਮਾਮੀ ਰੰਡੀ ਕਰ ਗਿਆ।
ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ।
ਸੋ ਜਿਵੇਂ ਕਿ ਸਾਰੇ ਜਾਣਦੇ ਨੇ ਕਿ ਕੁਝ ਦਿਨ ਪਹਿਲਾਂ ਸੰਸਦ ਦੇ ਵਿੱਚ ਅਮਿਤ ਸ਼ਾਹ ਨੇ ਕਿਹਾ ਸੀ ਕਿ ਇੱਕ ਟ੍ਰੈਂਡ ਬਣਾਇਆ, ਅਸੀਂ ਦੁਨੀਆ ਦੇ ਵਿੱਚ ਬਰਾਬਰਤਾ ਕਰ ਸਕਦੇ ਹਾਂ, ਬਹਿ ਸਕਦੇ ਹਾਂ, ਤੇ ਸਾਡੇ ਲਈ ਕੀ ਇਹ ਸੁਰਗ ਨਹੀਂ? ਰੱਬ ਦਾ ਸਾਨੂੰ ਪਤਾ ਨਹੀਂ ਸਵਰਗ ਮਿਲੇ ਜਾਂ ਨਾ ਮਿਲੇ, ਪਰ ਅਮਿਤ ਸ਼ਾਹ ਜੀ, ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਸਾਡਾ ਅਸਲ ਰੱਬ ਹੀ ਬਾਬਾ ਸਾਹਿਬ ਅੰਬੇਡਕਰ ਹੈ। ਸਾਡਾ ਜਿਹੜਾ ਗ੍ਰੰਥ ਹੈ, ਸਾਡਾ ਰੱਬ ਹੈ, ਉਹ ਸੰਵਿਧਾਨ ਹੈ। ਕਿ ਸਾਨੂੰ ਚਿੱਟਾ ਸੂਟ ਤਾਂ ਪਾਇਆ ਕਿ ਇਹ ਮਰ ਚੁੱਕਾ ਹੈ, ਮਾਮਾ ਸੀ ਸਾਡਾ ਇਹ, ਗਦਾਰੀਆਂ ਆਪਣੇ ਹੀ ਕਰਦੇ ਹੁੰਦੇ ਨੇ। ਇਹ ਮਾਮਾ ਸੀ, ਮਾਮੀ ਰੰਡੀ ਕਰ ਗਿਆ। ਹੁਣ ਉਹਦਾ ਵੀ ਅਸੀਂ ਰਿਸ਼ਤਾ ਲੈਣਾ ਹੈ। ਉਹ ਅਟਵਾਲ ਜੀ ਦੱਸਣਗੇ ਕਿਹਦੇ ਨਾਲ ਕਰਨਾ ਹੈ। ਸੌਰੀ, ਮਾਮਾ ਭੋਲਾ ਜੀ।
ਉਹ ਵਿਹਾਰ ਕਰ ਸਕਦਾ ਹੈ, ਉਸ ਦੀ ਇੱਜ਼ਤ ਤੇ ਹੱਥ ਪਾ ਸਕਦਾ ਹੈ। ਤੇ ਜਦੋਂ ਸਾਡੀ ਕੋਈ ਧੀ ਭੈਣ ਸਵਰਗ ਜਾਏਗੀ, ਉਹਦਾ ਹਾਲ ਕੀ ਹੋਏਗਾ ਸਵਰਗ ਵਿੱਚ? ਇਹ ਸੋਚਣ ਵਾਲੀ ਗੱਲ ਹੈ, ਕਿਉਂਕਿ ਜਿਹੜਾ ਸਵਰਗ ਦਾ ਰਾਜਾ ਉੱਪਰੋਂ ਛੱਡ ਕੇ ਥੱਲੇ ਆ ਕੇ ਨਿਕਲ ਜਾਏ ਔਰ ਇਹਨਾਂ ਨੂੰ ਸਵਰਗ 'ਚ ਜਗ੍ਹਾ ਮਿਲੇ, ਸਾਡੀ ਮਨਸ਼ਾ ਪਰਮਾਤਮਾ ਅੱਗੇ। ਔਰ ਦੇਸ਼ ਦੇ ਵਿੱਚ ਹਰ ਜਗ੍ਹਾ ਦੇ ਇੱਕ ਅਲੱਗ-ਅਲੱਗ ਭਗਵਾਨ ਨੇ। ਕਿਸੇ ਏਰੀਏ ਵਿੱਚ ਕੋਈ ਐਮਪੀ, ਕੋਈ ਪ੍ਰਧਾਨ ਮੰਤਰੀ, ਕੋਈ ਮੁੱਖ ਮੰਤਰੀ ਕਸਮ ਚੱਕਦਾ ਹੈ, ਕਿਸੇ ਭਗਵਾਨ ਦੀ ਕਸਮ ਨਹੀਂ ਚੱਕੀ ਜਾਂਦੀ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਸਹੁੰ ਚੱਕੀ ਜਾਂਦੀ ਕਿ ਮੈਂ ਇਸ ਨੂੰ ਆਪਣਾ ਭਾਰਤੀ ਸੰਵਿਧਾਨ ਮੰਨਦਾ ਔਰ ਮੈਂ ਇਸ ਦੀ ਕਸਮ ਖਾਨਾ ਕਿ ਮੈਂ ਦੇਸ਼ ਦੇ ਹਰ ਅੱਛੇ ਕੰਮ ਵਿੱਚ ਸਾਥ ਦਿਆਂਗਾ। ਦੇਸ਼ ਦੀ ਕੋਈ ਵੀ ਔਕੜ ਆਏਗੀ ਤੇ ਮੈਂ ਅੱਗੇ ਖੜਾਂਗਾ। ਇਸ ਕਰਕੇ ਸੰਵਿਧਾਨ ਨਾਲੋਂ ਵੱਡਾ ਕੋਈ ਗ੍ਰੰਥ ਨਹੀਂ ਹੈਗਾ ਔਰ ਅੰਬੇਡਕਰ ਨਾਲੋਂ ਵੱਡਾ ਕੋਈ ਭਗਵਾਨ ਨਹੀਂ ਹੈਗਾ।
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਅਮਿਤ ਸ਼ਾਹ ਮਾਮਾ ਮਰ ਗਿਆ। ਅਮਿਤ ਸ਼ਾਹ ਮਾਮਾ ਮਰ ਗਿਆ।
ਵਿਚਾਲੇ, ਵਿਚਾਲੇ।
ਬਾਬਾ ਸਾਹਿਬ ਤੇਰੀ ਸੋਚ ਤੇ, ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੀਜੇਪੀ ਸਰਕਾਰ ਮੁਰਦਾਬਾਦ!
ਬੀਜੇਪੀ ਸਰਕਾਰ ਬੀਜੇਪੀ ਸਰਕਾਰ
ਮੁਰਦਾਬਾਦ! ਮੁਰਦਾਬਾਦ! ਅਮਿਤ ਸ਼ਾਹ ਮਾਮਾ ਮਰ ਗਿਆ,
ਰੰਡੀ ਕਰ ਗਿਆ।
ਹਾਂਜੀ ਸਰ, ਅੱਜ ਪੁਤਲਾ ਫੂਕਿਆ ਗਿਆ, ਕੀ ਕਹੋਗੇ ਜੀ?
ਇਹ ਜੀ ਬਾਬਾ ਸਾਹਿਬ ਨੂੰ ਜੋ ਅਮਿਤ ਸ਼ਾਹ ਨੇ ਬਹੁਤ ਨਿੰਦਨੀय ਬਿਆਨ ਦਿੱਤਾ ਕਿ ਲੋਕ ਅੰਬੇਡਕਰ ਅੰਬੇਡਕਰ ਚਿੱਲਾ ਰਹੇ ਨੇ ਔਰ ਸਾਡੇ ਸਮਾਜ ਵਿੱਚ ਇੱਕ ਰੋਸ ਹੈ, ਪੂਰੇ ਪੰਜਾਬ ਵਿੱਚ ਪੁਤਲੇ ਜਲਾਏ ਜਾ ਰਹੇ ਨੇ। ਇਸ ਕਰਕੇ ਅਸੀਂ ਅੱਜ ਮੱਲਾਂ ਵਾਲੇ ਵੀ ਅਮਿਤ ਸ਼ਾਹ ਦਾ ਪੁਤਲਾ ਜਲਾ ਕੇ ਆਪਣਾ ਰੋਸ ਜ਼ਾਹਰ ਕੀਤਾ ਜੀ।
ਤੇ ਬਾਜ਼ਾਰਾਂ ਦੇ ਵਿੱਚ ਵੀ ਰੋਸ ਪ੍ਰਦਰਸ਼ਨ ਕੀਤਾ?
ਹਾਂਜੀ, ਬਾਜ਼ਾਰ ਵਿੱਚ ਆਉਂਦਿਆਂ ਅਸੀਂ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਔਰ ਬਾਬਾ ਸਾਹਿਬ ਦਾ ਜੈਕਾਰਾ ਬੋਲਿਆ।
ਨਾਅਰੇਬਾਜ਼ੀ ਕੀਤੀ? ਹੋਰ ਜਿਹੜੇ ਲੋਕਾਂ ਨੂੰ ਕੀ ਮੈਸੇਜ?
ਮੈਸੇਜ ਲੋਕਾਂ ਨੂੰ ਇਹ ਹੈਗਾ ਕਿ ਦੇਖੋ, ਤੁਸੀਂ ਕਿਸੇ ਵੀ ਧਰਮ ਵਿੱਚ ਰਹਿੰਦੇ ਜੇ, ਕਿਸੇ ਨੂੰ ਵੀ ਮੰਨਦੇ ਜੇ, ਪਰ ਕਿਸੇ ਦੇ ਧਰਮ ਦੇ ਖਿਲਾਫ, ਕਿਸੇ ਸੂਰਮੇ ਯੋਧੇ ਦੇ ਖਿਲਾਫ ਨਾ ਬੋਲੋ, ਤਾਂ ਕਿ ਕੱਲ੍ਹ ਨੂੰ ਉਹ ਇਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਹੋਏਗਾ ਔਰ ਹੋ ਸਕਦਾ ਕਿ ਕੱਲ੍ਹ ਨੂੰ ਇਸ ਤੋਂ ਵੱਡਾ ਵੀ ਰੋਸ ਪ੍ਰਦਰਸ਼ਨ ਹੋਵੇ।
ਨਿੰਦਣਯੋਗ ਘਟਨਾ ਹੈ।
ਹਾਂਜੀ।
ਕਿ ਮੈਂ ਅਮਿਤ ਸ਼ਾਹ ਨੂੰ ਇਹੀ ਦੱਸਣਾ ਚਾਹੂੰਗਾ ਕਿ ਤੂੰ ਇਹ ਗੱਲ ਕੀਤੀ ਸੀਗੀ ਕਿ ਇੱਕ ਪੈਸ਼ਨ ਚੱਲ ਪਿਆ ਅੰਬੇਡਕਰ, ਅੰਬੇਡਕਰ, ਅੰਬੇਡਕਰ। ਮੈਂ ਪਰ ਦੱਸਣਾ ਚਾਹੁੰਦਾ ਵੀ ਅਮਿਤ ਸ਼ਾਹ ਜੀ, ਜਿਸ ਦਿਨ ਤੁਸੀਂ ਆਪਣੀ ਮੈਂਬਰਸ਼ਿਪ ਦੀ ਕਸਮ ਚੱਕੀ ਸੀ ਤੇ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਲਿਖਿਆ ਗਿਆ, ਉਹਦੇ ਦੁਆਰਾ ਹੀ ਤੁਸੀਂ ਕਸਮ ਚੱਕੀ ਸੀ। ਤੇ ਸਾਡਾ ਉਹ ਰੱਬ ਹੈ, ਇਸ ਤੋਂ ਵੱਡਾ ਸਾਡੇ ਲਈ ਹੋਰ ਕੋਈ ਨਹੀਂ ਹੈ। ਸਾਡਾ ਰੱਬ ਹੈ ਅੰਬੇਡਕਰ। ਸੋ ਮੈਂ ਆਪਣੇ ਲੋਕਾਂ ਨੂੰ ਬੇਨਤੀ ਕਰਨੀ ਚਾਹਾਂਗਾ, ਮੈਸੇਜ ਦੇਣਾ ਚਾਹਾਂਗਾ ਵੀ ਇਹ ਸਰਕਾਰਾਂ ਜਿਹੜੀਆਂ, ਬੀਜੇਪੀ ਸਰਕਾਰ, ਇਹ ਆਰਐਸਐਸ ਦਾ ਸਾਰਾ ਏਜੰਡਾ ਆ। ਸੋ ਆਪਣੇ ਮੈਂ ਐਸਸੀਬੀਸੀ ਲੋਕਾਂ ਨੂੰ ਬੇਨਤੀ ਕਰਨਾ ਚਾਹਾਂਗਾ, ਇਹ ਸਰਕਾਰ ਨੂੰ ਆਪਾਂ ਨੂੰ ਮੂੰਹ ਤੋੜ ਜਵਾਬ ਦੇਣਾ ਪੈਣਾ ਹੈ। ਆਉਣ ਵਾਲੇ ਸਮੇਂ 'ਚ ਸਾਡੇ ਲਈ ਇਹ ਬਹੁਤ ਘਾਤਕ ਹੋਏਗੀ, ਪੂਰੇ ਪੰਜਾਬ ਲਈ ਨਹੀਂ, ਪੂਰੇ ਭਾਰਤ ਲਈ ਘਾਤਕ ਹੋਏਗੀ ਬੀਜੇਪੀ ਸਰਕਾਰ। ਜਿਹੜੇ ਉਸ ਭਾਰਤ ਦੇ ਸੰਵਿਧਾਨ ਦਾ ਫਾਇਦਾ ਲੈਣ ਦੇ ਬਾਵਜੂਦ ਵੀ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਨੂੰ, ਬਾਬਾ ਸਾਹਿਬ ਅੰਬੇਡਕਰ ਨੂੰ ਮਾੜਾ ਬੋਲਦੇ ਨੇ, ਤੇ ਉਹ ਸਾਡੇ ਬਾਰੇ ਕੀ ਸੋਚਦੇ ਹੋਣਗੇ? ਮੈਂ ਬੇਨਤੀ ਕਰਨੀ ਚਾਹੁੰਦਾ ਆਪਣੇ ਨਗਰ ਨਿਵਾਸੀਆਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਕਿ ਬੀਜੇਪੀ ਨੂੰ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਮੂੰਹ ਤੋੜ ਜਵਾਬ ਦਿਓ। ਇਹਨਾਂ ਨੂੰ ਇਹਨਾਂ ਮੈਂਬਰਸ਼ਿਪਾਂ ਤੋਂ ਬਰਖਾਸਤ ਕੀਤਾ ਜਾਵੇ, ਉਹ ਅਸੀਂ ਕਰ ਸਕਦੇ ਹਾਂ ਵੋਟ ਦੇ ਆਧਾਰ ਤੇ। ਆਉਣ ਵਾਲੇ ਸਮੇਂ 'ਚ ਹੋ ਸਕਦਾ ਸਾਡੇ ਕੋਲੇ ਸਾਡਾ ਵੋਟ ਦਾ ਵੀ ਅਧਿਕਾਰ ਨਾ ਰਵੇ। ਇਹ ਅਮਿਤ ਸ਼ਾਹ ਦੀ ਸੋਚ ਹੈ।
ਜੇ ਬਰਖਾਸਤ ਨਹੀਂ ਕੀਤਾ ਜਾਂਦਾ, ਜੇਕਰ ਮਾਫੀਨਾਮਾ ਨਹੀਂ ਹੁੰਦਾ, ਤਾਂ ਅਗਲਾ ਕਦਮ ਕੀ ਹੋਊਗਾ?
ਨਹੀਂ, ਮਾਫੀਨਾਮਾ ਤਾਂ ਸ਼ੋਰ ਹੈ ਜੀ, ਦੇਣਾ ਪਊਗਾ ਨਾ ਮਾਫੀਨਾਮਾ। ਉਹ ਮਾਫੀ ਮੰਗਣਗੇ ਵੀ ਜ਼ਰੂਰ। ਔਰ ਸਾਡੀ ਇੱਕ ਹੋਰ ਬੇਨਤੀ ਇਹ ਹੈ ਸੈਂਟਰ ਗਵਰਨਮੈਂਟ ਅੱਗੇ, ਮੋਦੀ ਅੱਗੇ ਵੀ ਇਹ ਤੇਰਾ ਵੀ ਭੱਠਾ ਬਹਾ ਰਿਹਾ ਨਾਲ ਹੈ ਤਾਂ ਤੁਸੀਂ ਸਾਰੇ ਇੱਕੇ ਹੀ ਥਾਲੀ ਦੇ ਚੱਟੇ ਵੱਟੇ। ਦੂਜੀ ਗੱਲ ਹੈ ਵੀ ਇਹਦਾ ਅਸਤੀਫਾ ਹੈ ਸਾਨੂੰ ਚਾਹੀਦਾ, ਅਸੀਂ ਅਸਤੀਫੇ ਦੀ ਵੀ ਮੰਗ ਕਰਦੇ ਹਾਂ।